ਹੋਰ ਤਾਂ ਇਹਦੇ ਨਾਲ ਬਥੇਰਾ ਵਧੀਆ ਹੋ ਗਿਆ ਨਾ। ਮੈਂ ਆਪ ਪਕਾਇਆ ਹੋਵੇ ਤੇ ਬਾਹਲਾ ਖਰਾਬ ਹੋਇਆ।
ਆਉਣੇ ਵੀਰੇ, ਆਉਣਾ, 2 ਮਿੰਟ ਬੈਠੋ, ਆਉਣੇ।
ਲਓ ਜੀ, ਆਪਾਂ ਧੋਣਾ ਹੁਣ ਵਿਹੜਾ। ਮੀਂਹ ਦੇ ਨਾਲ ਰੋਜ਼ ਹੀ ਵਿਹੜੇ ਦੇ ਵਿੱਚ ਗੰਦ ਪੈ ਜਾਂਦਾ। ਮੀਂਹ ਨਾਲ ਉਹ ਤਾਂ ਵੀ ਠੰਡ, ਪਰ ਬਾਜ ਨਹੀਂ ਕਰਾਉਂਦੇ। ਚਲੋ ਬਣਾ ਲਓ। ਬਸ। ਲਓ ਜੀ, ਆਪਾਂ ਧੋਨੇ ਹੁਣ ਵਿਹੜਾ ਤੇ ਮੀਂਹ ਦੇ ਨਾਲ ਨਾ ਬਾਹਲਾ ਵਿਹੜੇ ਦੇ ਵਿੱਚ ਗੰਦ ਪੈ ਜਾਂਦਾ ਤੇ ਸਾਰਾ ਹਰੇਕ ਦੇ ਹੋ ਜਾਂਦੇ ਨੇ ਪੱਤੇ। ਚੱਲ ਹੁਣ ਐਂ ਜਿਹਾ ਹਨਾ ਵੀ ਠੰਡ ਜਿਹੀ ਤਾਂ ਹੋਊਗੀ। ਤੇ ਇੱਕ ਸਾਡਾ ਕੋਠਾ ਉੱਪਰੋਂ ਕੱਚਾ ਗਾ, ਤਾਂ ਕਰਕੇ ਉਹ ਨਾ ਸਾਰੀ ਮਿੱਟੀ ਖੁਰ ਕੇ ਵਿਹੜੇ ਦੇ ਵਿੱਚ ਆ ਜਾਂਦੀ ਹੈ। ਤੇ ਰੋਜ਼ ਵਾਂਗੂ ਜਦੋਂ ਮੀਂਹ ਪੈਂਦਾ ਗਾ, ਵਿਹੜਾ ਧੋਣਾ ਪੈਂਦਾ ਗਾ। ਤੇ ਬਸ ਹੁਣ ਆਪਾਂ ਵਿਹੜਾ ਧੋ ਕੇ ਬੱਚਿਆਂ ਨੂੰ ਨਵ੍ਹਾ ਦਿੰਦੇ ਹਾਂ, ਨਵ੍ਹਾ ਨੂਹ ਕੇ ਫੇਰ ਪ੍ਰਸ਼ਾਦਾ ਤਿਆਰ ਕਰਨਾ ਗਾ ਆਪਾਂ। ਮੀਂਹ ਨਾਲ ਬਾਅਦ ਤਾਂ ਕੰਮ ਜਾਂਦਾ, ਊਂ ਵਧੀਆ ਵੀ ਚੱਲ ਠੰਡ ਹੋ ਗਈ ਹੈ ਨਾ। ਚਲੋ ਕੋਈ ਨਾ।
ਸੋ ਲਖਵੀਰ ਨੇ ਸਾਰਾ ਘਰ ਦਾ ਸਾਂਭ ਸੰਭਾਲ ਕੀਤੀ ਜੀ। ਅੱਜ ਮੇਰੀ ਸਿਹਤ ਥੋੜ੍ਹੀ ਜਿਹੀ ਡਾਊਨ ਸੀਗੀ ਤੇ ਮੇਰੇ ਨਾਲ ਗਈ ਗੁਰਲੀਨ, ਸਾਡੀ ਵੱਡੀ ਕੁੜੀ ਆ। ਸੋ ਮੈਂ ਤੇ ਗੁਰਲੀਨ ਦਵਾਈ ਲੈਣ ਲਈ ਅਸੀਂ ਗਏ ਬਰਨਾਲਾ ਡਾਕਟਰ ਮਨਪ੍ਰੀਤ ਸਿੱਧੂ ਕੋਲ।
ਕਈ ਦਿਨਾਂ ਦੀ ਥੋੜ੍ਹੀ ਜਿਹੀ ਦਿੱਕਤ ਆ ਰਹੀ ਸੀਗੀ ਸਾਹ ਲੈਣ ਦੇ ਵਿੱਚ, ਕੋਈ ਨਾ ਕੋਈ ਚਲੋ ਥੋੜ੍ਹੀ ਬਹੁਤੀ ਇਨਫੈਕਸ਼ਨ ਵਗੈਰਾ ਹੁੰਦੀ ਹੈ ਨਾ ਕਈ ਵਾਰ, ਪਰ ਇਹ ਹੈਗਾ ਵੀ ਸਮੇਂ ਸਿਰ ਬੰਦੇ ਨੂੰ ਡਾਕਟਰੀ ਜਾਂਚ ਆਪਾਂ ਨੂੰ ਕਰਾਉਂਦੇ ਰਹਿਣੀ ਚਾਹੀਦੀ ਆ ਸਰੀਰ ਦੀ, ਨਹੀਂ ਤਾਂ ਫਿਰ ਕਈ ਵਾਰ ਆਪਾਂ ਕਿਸੇ ਵੱਡੀ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਹਾਂ। ਸੋ ਗੁਰਲੀਨ ਮੇਰੇ ਨਾਲ ਗਏ ਅਤੇ ਗੁਰਲੀਨ ਨਾਲ ਨਾਲ ਵੀਡੀਓ ਵੀ ਬਣਾ ਰਹੀ ਸੀ ਅਤੇ ਆਉਂਦੇ ਹੋਏ ਇੱਕ ਜੋ ਇਹ ਖਰੀਦਦਾਰੀ ਕਰਕੇ ਲਿਆਏ, ਉਹ ਵੀ ਤੁਸੀਂ ਵੇਖਿਓ। ਬਹੁਤ ਪਿਆਰਾ ਜਿਹਾ ਗਿਫਟ ਇਹ ਲੈ ਕੇ ਆਏ ਨੇ ਆਉਂਦੇ ਹੋਏ ਖਰੀਦ ਕਰਕੇ। ਸੋ ਚੱਲ ਇਹ ਸੀਗਾ ਵੀ ਮੇਰਾ ਇਕੱਲੇ ਦਾ ਦਿਲ ਵੀ ਨਹੀਂ ਲੱਗਦਾ ਹੈਗਾ ਨਾ, ਅਤੇ ਮੈਂ ਕਿਹਾ ਵੀ ਚੱਲ ਗੁਰਲੀਨ ਨਾਲ ਆ ਗਈ, ਦੋਨੇ ਜਣੇ ਗੱਲਾਂ ਬਾਤਾਂ, ਪਿਓ ਧੀ ਦੋਨੇ ਜਣੇ ਗੱਲਾਂ ਬਾਤਾਂ ਕਰਦੇ ਜਾਵਾਂਗੇ ਅਤੇ ਪਤਾ ਹੀ ਨਹੀਂ ਲੱਗਿਆ ਸਾਨੂੰ ਬਾਟ ਕਦੋਂ ਲੰਘ ਗਈ ਹੈ ਨਾ। ਕੁਛ ਅਸੀਂ ਉੱਥੋਂ ਬਾਜ਼ਾਰ ਦੇ ਵਿੱਚੋਂ ਸਮਾਨ ਵੀ ਖਰੀਦਣਾ ਸੀ ਬਰਨਾਲਾ ਤੋਂ, ਮਾਚਿਸ ਵਗੈਰਾ ਜਿਹੜੀ ਨਾ ਉੱਥੋਂ ਸਸਤੀ ਪੈ ਜਾਂਦੀ ਹੈਗੀ ਥੋਕ ਦੀਆਂ ਦੁਕਾਨਾਂ ਤੋਂ, ਅਤੇ ਕੁਛ ਕੁ ਅਸੀਂ ਉੱਥੋਂ ਸਮਾਨ ਖਰੀਦ ਲਿਆ। ਅਤੇ ਤਾਂ ਕਰਕੇ ਮੈਂ ਕਿਹਾ ਵੀ ਇਕੱਲੇ ਤੋਂ ਠੀਕ ਨਹੀਂ ਆਉਣਾ ਹੈ ਨਾ ਕੰਮ। ਰਾਹ 'ਚ ਆ ਜਾਂਦੇ ਜਾਂਦੇ ਇੱਥੇ ਵਿੱਚ ਨਾ ਪੋਟ ਦੇ ਵਿੱਚ ਮਸਲੀਆਂ ਪਾਈਆਂ ਹੋਈਆਂ ਨੇਗੀਆਂ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ। ਥੋੜ੍ਹਾ ਜਿਹਾ ਰੇਟ ਨਾ ਜ਼ਿਆਦਾ ਹਾਈ ਬੋਲ ਰਿਹਾ ਸੀਗਾ, ਤਕਰੀਬਨ ਲਗਭਗ 400 ਰੁਪਏ ਦੇ ਲਗਭਗ ਰੇਟ ਬੋਲ ਰਿਹਾ ਸੀਗਾ, ਜੋ ਕਿ ਥੋੜ੍ਹਾ ਜਿਹਾ ਜ਼ਿਆਦਾ ਸੀਗਾ। ਆਮ ਇਹ ਪੋਟ ਤਕਰੀਬਨ 200-250 ਦੇ ਵਿੱਚ ਮਿਲ ਜਾਂਦਾ ਦੋਸਤੋ। ਸੋ ਲਓ ਜੀ, ਅਸੀਂ ਹੁਣ ਬਾਬਾ ਗਾਂਧਾ ਸਕੂਲ ਲੰਘ ਚੁੱਕੇ ਹਾਂ। ਬਾਬਾ ਗਾਂਧਾ ਸਕੂਲ ਲੰਘ ਕੇ ਅਸੀਂ ਕੁਝ ਹੀ ਮਿੰਟਾਂ ਦੇ ਵਿੱਚ ਡਾਕਟਰ ਮਨਪ੍ਰੀਤ ਸਿੱਧੂ ਹੈ, ਜੋ ਪਹਿਲਾਂ ਸਰਕਾਰੀ ਹੋਸਪਿਟਲ ਦੇ ਵਿੱਚ ਹੁੰਦੇ ਸੀਗੇ ਅਤੇ ਹੁਣ ਉਹ ਰਿਟਾਇਰਡ ਹੋ ਗਏ ਸੀ ਇੱਥੋਂ, ਅਤੇ ਉਹਨਾਂ ਦਾ ਆਪਦਾ ਹੋਸਪਿਟਲ ਹੈਗਾ, ਹਾਰਟ ਦੇ ਇੱਕ ਚੰਗੇ ਡਾਕਟਰ ਨੇਗੇ। ਹੁਣ ਅਸੀਂ ਲੰਘਾਂਗੇ ਪੁਲ ਥੱਲੋਂ ਦੀ ਜੀ। ਅਤੇ ਬਾਕੀ ਇਹ ਬਰਨਾਲੇ ਸ਼ਹਿਰ ਦਾ ਨਜ਼ਾਰਾ ਤੁਸੀਂ ਨਾਲ ਨਾਲ ਦੇਖਦੇ ਰਹੋ ਕਿ ਕਿਸ ਤਰ੍ਹਾਂ ਦੀ ਲੁੱਕ ਆ ਗਈ। ਬਹੁਤ ਸੋਹਣੀ ਡਿਜ਼ਾਇਨਿੰਗ ਕਲਾਕ੍ਰਿਤੀ ਕਰੀ ਹੋਈ ਹੈ, ਜਿਵੇਂ ਆਪਣੀ ਕੰਧ ਦੇ ਉੱਤੇ ਪੇਂਟਿੰਗ ਕਰੀ ਸੀ ਹੈ ਨਾ, ਅਤੇ ਜਿਵੇਂ ਮੁਰਦਾ ਸਰੀਰ ਦੇ ਵਿੱਚ ਜਾਨ ਪੈ ਜਾਂਦੀ ਹੈ, ਇਸ ਤਰ੍ਹਾਂ ਇਸ ਰੰਗ ਕਰਨ ਨਾਲ ਕੰਧਾਂ ਸੋਹਣੀਆਂ ਲੱਗਦੀਆਂ ਨੇ। ਸੋ ਇਹ ਸੀਗਾ ਬਾਜ਼ਾਰ ਦਾ ਅੱਜ ਦਾ ਹਾਲ। ਅੱਜ ਵੈਸੇ ਟਰੈਫਿਕ ਘੱਟ ਸੀ, ਕਿਉਂਕਿ ਸੰਡੇ ਹੋਣ ਕਰਕੇ ਨਾ ਅੱਜ ਟਰੈਫਿਕ ਇੰਨੀ ਜ਼ਿਆਦਾ ਹੈ ਨਹੀਂ ਸੀਗੀ। ਅੱਜ ਦਾ ਬੋਲਬਾਲਾ ਸੀਗਾ ਜੋ ਟਰੈਫਿਕ ਦਾ ਠੀਕ ਠਾਕ ਸੀਗਾ। ਬਾਜ਼ਾਰ ਅੱਧ ਤੋਂ ਵੱਧ ਬੰਦ ਹੀ ਪਿਆ ਸੀਗਾ, ਵਿਰਲੀਆਂ ਜਿਹੀਆਂ ਦੁਕਾਨਾਂ ਹੀ ਖੁੱਲ੍ਹੀਆਂ ਹੋਈਆਂ ਸੀਗੀਆਂ। ਚਲੋ ਜੀ, ਆਪਾਂ ਤਾਂ ਡਾਕਟਰ ਕੋਲੇ ਜਾਣਾ ਹੈ ਨਾ, ਵੈਸੇ ਮੇਨ ਤਾਂ ਆਪਾਂ ਨੂੰ ਇਹ ਹੈ ਵੀ ਡਾਕਟਰ ਵਾਲਾ ਨਾ ਬੰਦ ਹੋਵੇ, ਡਾਕਟਰ ਦਾ ਜਿਹੜਾ ਮੈਡੀਕਲ ਆ ਉਹ ਖੁੱਲ੍ਹਾ ਹੋਵੇ। ਸੋ ਹੁਣ ਆਪਾਂ ਕੁਝ ਹੀ ਸਮੇਂ ਦੇ ਵਿੱਚ ਪਹੁੰਚ ਰਹੇ ਹਾਂ ਜੀ ਉੱਥੇ ਡਾਕਟਰ ਮਨਪ੍ਰੀਤ ਸਿੱਧੂ ਦੇ ਕੋਲ, ਜਿੱਥੇ ਆਪਾਂ ਆਪਣੀ ਜਾਂਚ ਕਰਾ ਕੇ ਕੋਈ ਚੰਗੀ ਮੈਡੀਸਨ ਆਪਾਂ ਲਵਾਂਗੇ, ਕਿਉਂਕਿ ਪਿੰਡੋਂ 2-3 ਦਿਨ ਹੋ ਗਏ ਦਵਾਈ ਲੈਂਦੇ ਨੂੰ, ਪਰ ਕੋਈ ਗੱਲ ਰਾਹ 'ਚ ਹੀ ਨਹੀਂ ਪਈ ਹੈਗੀ। ਤਾਂ ਕਰਕੇ ਮੈਂ ਕਿਹਾ ਵੀ ਚਲੋ ਬਰਨਾਲੇ ਤੋਂ ਹੀ ਦਵਾਈ ਲੈਂਦੇ ਹਾਂ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਆਏ ਹੈਗੇ ਸਿੱਧੂ ਹਸਪੀਟਲ। ਥੋੜ੍ਹਾ ਜਿਹਾ ਨਾ ਮਤਲਬ ਹਾਰਟ ਦਾ ਜਿਵੇਂ ਸਾਹ ਜਿਹੀ ਲੈਣ 'ਚ ਦਿੱਕਤ ਆਉਂਦੀ ਸੀ। ਅੱਜ ਸਿੱਧੂ ਹਸਪੀਟਲ ਆਇਆ ਡਾਕਟਰ ਮਨਪ੍ਰੀਤ ਸਿੰਘ ਜੀ ਕੋਲ, ਸਿੱਧੂ ਕੋਲ। ਪਹਿਲਾਂ ਇਹ ਸਰਕਾਰੀ 'ਚੋਂ ਰਿਟਾਇਰਡ ਨੇ। ਮਿਲਦੇ ਹਾਂ ਡਾਕਟਰ ਸਾਹਿਬ ਨੂੰ ਤੇ ਆਪਣਾ ਟਰੀਟਮੈਂਟ ਕਰਵਾਉਂਦੇ ਹਾਂ ਅੱਜ ਇਹਨਾਂ ਤੋਂ। ਲਓ ਵੀ ਦੋਸਤੋ, ਮੈਡੀਸਨ ਆਪਾਂ ਲੈ ਲਈ ਹੈ ਇੱਥੋਂ। ਕੁਛ ਕੁ ਪ੍ਰੋਬਲਮ ਹੈਗੀ ਸੀ, ਡਾਕਟਰ ਸਾਹਿਬ ਕਹਿੰਦੇ 3-4 ਦਿਨ ਦੀ ਦਵਾਈ ਦਿੱਤੀ ਹੈ, 3-4 ਦਿਨ ਮੈਡੀਸਨ ਲਓ ਤੇ ਠੀਕ ਹੋ ਜਾਓਗੇ, ਠੀਕ ਨਾ। ਹੁਣ ਆਪਾਂ ਚੱਲਦੇ ਪਿੰਡ ਨੂੰ ਵਾਪਸ।
फ्लावर डालते हैं, फ्लावर डाल दो।
फ्लावर, पेड़, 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 झाड़।
फूल है ना।
हट जाओ, हट जाओ, बीच में पीछे जाओ।
इतना बड़ा बनाओ शीशा के।
चलो ना, शीशा फोड़ाई आज। निकला ही तीन चार गो जंगला में से शीशा।
ਵਿਕ ਰਹੀਆਂ ਨੇ ਮੱਛੀਆਂ। ਦੇਖਦੇ ਹਾਂ ਆਪਾਂ ਵੀ ਘਰ ਦੀ ਸਜਾਵਟ ਵਾਸਤੇ ਜਾਂ ਡੈਰੀ ਤੇ ਰੱਖਣ ਦੇ ਲਈ ਆਪਾਂ ਲਵਾਂਗੇ। ਅਜੇ ਦੇਖਦੇ ਹਾਂ ਰੇਟ ਕੀ ਬਣਦਾ ਆਪਣਾ। ਫਿਰ ਖੋਲ੍ਹੇਗਾ, ਕਰ ਲਿਆਓ ਹੈ ਨਾ, ਦੇਖਦੇ ਹਾਂ ਕੀ ਹੈ ਇਹਦੇ ਵਿੱਚ। ਲਓ ਜੀ, ਸਾਡੀ ਗੁਰਲੀਨ ਹੀ ਇਹ ਚੀਜ਼ ਲੈ ਕੇ ਆਈ ਹੈ ਤੇ ਨਵੋ ਨੂੰ ਖੋਲ੍ਹ ਕੇ ਦਿਖਾ ਰਹੇ ਆ, ਵਿੱਚੋਂ ਕੀ ਨਿਕਲਦਾ ਗਾ ਉਹ ਆਪਾਂ ਦੇਖਦੇ ਹਾਂ। ਵਾਹ, ਅੱਖਾਂ ਬੰਦ ਕਰ ਪਹਿਲਾਂ ਬਾਈ, ਅੱਖਾਂ ਬੰਦ ਕਰ। ਹਾਂ, ਫੇਰ ਹਜੇ ਅੱਖਾਂ ਖੋਲ੍ਹਣੀਆਂ ਨਹੀਂ ਬਾਈ, ਠੀਕ ਹੈ ਨਾ। ਬਹੁਤ ਪਿਆਰਾ ਜਿਹਾ ਗਿਫਟ ਆਪਾਂ ਕੱਢਾਂਗੇ। ਵਧੀਆ ਰੱਖੀਂ ਸੋਹਣਾ ਜਿਹਾ ਹੱਥ, ਚੰਗਾ। ਚਲੋ, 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 ਉੱਪਰ ਨੂੰ ਖਿੱਚੋ।
ਨਹੀਂ।
ਤੂੰ ਖਿੱਚੋ ਉੱਪਰ ਨੂੰ। ਚੱਲ, ਇਹ ਇੱਥੇ ਹੀ ਰੱਖ ਲਓ। ਇਹ ਹੁਣ ਤੁਸੀਂ ਅੱਖਾਂ ਖੋਲ੍ਹੋਗੇ।
ਅੱਖਾਂ ਖੋਲੋ।
ਕਿਉਂ ਜੀ? ਕਿੰਨੀਆਂ ਸੋਹਣੀਆਂ ਮਛਲੀਆਂ ਨੇ ਨਾ, ਹੈ ਨਾ?